ਦਹੀਂ ਤੇ ਸਰ੍ਹੋਂ ਦੇ ਤੇਲ ਦਾ, ਤੁਸੀਂ ਇੱਕ ਦਹੀਂ ਲੈਣਾ ਹੈ, ਇੱਕ ਸਰ੍ਹੋਂ ਦਾ ਤੇਲ ਲੈਣਾ ਹੈਗਾ ਹੈ। ਇਸ ਨੂੰ ਇਹਦੇ ਵਿੱਚ ਪਾਉਣਾ ਹੈਗਾ ਹੈ। ਇਸ ਦਾ ਲੇਪ ਬਣਾ ਕੇ ਚੰਗੀ ਤਰ੍ਹਾਂ ਘੋਲਣਾ ਹੈ ਇਸ ਨੂੰ। ਫਿਰ ਖਾਣਾ ਹੈ ਇਸ ਨੂੰ। ਮੋਟੇ ਹੋਣ ਦੀ ਥੈਰੇਪੀ ਇਹ ਸੁੱਖੋ ਨੂੰ ਦੇਣੀ ਹੈ। ਮਜ਼ਾਕ ਜੀ ਚਲੋ ਬਹੁਤ ਹੋ ਗਿਆ। ਤੇ ਆਪਾਂ ਇਹ ਜਿਹੜੀ ਆ ਰੈਮਡੀ ਆ, ਇਹ ਆਪਣੇ ਵਾਲਾਂ ਲਈ ਤਿਆਰ ਕਰਦੇ ਹੈਗੇ ਆ। ਦਹੀਂ ਲੈਣਾ, ਦਹੀਂ ਦੇ ਵਿੱਚ ਤੁਸੀਂ ਮਿਕਸ ਕਰ ਸਕਦੇ ਹੈਗੇ ਆ ਸਰ੍ਹੋਂ ਦਾ ਤੇਲ। ਹੋਰ ਕੋਈ ਤੇਲ ਨਹੀਂ ਯੂਜ਼ ਕਰਨਾ ਹੈਗਾ, ਸਰ੍ਹੋਂ ਦਾ ਤੇਲ ਹੀ ਤੁਸੀਂ ਯੂਜ਼ ਕਰਨਾ ਹੈਗਾ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ, ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਤੁਸੀਂ ਇਸ ਨੂੰ ਲਗਾਉਣਾ ਹੈਗਾ ਹੈ। ਇਸ ਤਰ੍ਹਾਂ ਨਹੀਂ ਲਗਾਉਣਾ ਹੈਗਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਵਿੱਚ ਫਿਰ ਇਹਨੂੰ ਥੋੜ੍ਹੀ ਦੇਰ ਰੱਖ ਕੇ ਫਿਰ ਤੁਸੀਂ ਆਪਣੇ ਵਾਲਾਂ ਦੇ ਵਿੱਚ ਇਸ ਨੂੰ ਠੰਡਾ ਠੰਡਾ ਲਗਾ ਸਕਦੇ ਹੈਗੇ ਆ। ਅਤੇ ਜਿਸ ਤਰ੍ਹਾਂ ਆਪਣੇ ਵਾਲਾਂ ਦੇ ਵਿੱਚ ਸਿਕਰੀ ਪੈ ਜਾਂਦੀ ਹੈਗੀ ਆ, ਵਾਲ ਜਿਹੜੇ ਆਪਣੇ ਮੋਟੇ ਮੋਟੇ ਜਿਹੇ ਆਪਾਂ ਨੂੰ ਲੱਗਣ ਲੱਗ ਪੈਂਦੇ, ਚੁਭਣ ਜਿਹੇ ਲੱਗ ਪੈਂਦੇ ਹੈਗੇ ਆ, ਅਤੇ ਆਪਣੇ ਵਾਲ ਜਿਹੜੇ ਆ ਉਹ ਵਾਈਟ ਹੋਣੇ ਸਟਾਰਟ ਹੋ ਜਾਂਦੇ ਹੈਗੇ ਆ। ਅਤੇ ਇਸ ਤਰ੍ਹਾਂ ਤੁਸੀਂ ਵਿਲੀਆਂ ਕੱਢ ਕੱਢ ਕੇ ਤੁਸੀਂ ਲਗਾਉਣਾ ਹੈ ਇਸ ਨੂੰ ਆਪਣੇ ਵਾਲਾਂ ਦੇ ਵਿੱਚ। ਅਤੇ ਦੇਖੋ, ਮੇਰੇ ਵਾਲ ਜਿਹੜੇ ਹੈਗੇ ਨੇ ਕਾਲੇ ਹੈਗੇ ਨੇ ਅਤੇ ਮੈਂ ਆਪਣੀ ਮੰਮੀ ਕੋਲੋਂ ਲਵਾਉਂਦੀ ਪਈ ਹਾਂ, ਕਿਉਂਕਿ ਮੇਰੇ ਕੋਲੋਂ ਆਪਣੇ ਆਪ ਕੋਲੋਂ ਨਹੀਂ ਲੱਗਦਾ ਹੈਗਾ ਇਹ, ਅਤੇ ਮੈਂ ਆਪਣੀ ਮੰਮੀ ਦੇ ਕੋਲੋਂ ਲਵਾਉਂਦੀ ਪਈ ਹੈਗੀ ਹਾਂ। ਅਤੇ ਤੁਸੀਂ ਵੀ ਇਸ ਤਰ੍ਹਾਂ ਵੀ ਜੇ ਤੁਸੀਂ ਲਾ ਲਓ ਕਿਸੇ ਕੋਲ, ਤੁਹਾਡੇ ਕੋਲ ਨਹੀਂ ਹੈਗਾ ਕੋਈ, ਤਾਂ ਤੁਸੀਂ ਆਪਣੇ ਆਪ ਖੁਦ ਸ਼ੀਸ਼ੇ ਦੇ ਮੂਹਰੇ ਹੋ ਕੇ ਇਸ ਨੂੰ ਲਗਾ ਸਕਦੇ ਹੈਗੇ ਆ। ਅਤੇ ਤੁਹਾਡੇ ਵਾਲਾਂ ਵਿੱਚ ਜਿਸ ਤਰ੍ਹਾਂ ਸਿਰ ਪੀੜ ਵਗੈਰਾ ਹੁੰਦਾ ਆ ਜਾਂ ਵਾਲ ਆਪਣੇ ਸਿਲਕੀ ਨਹੀਂ ਹੈਗੇ, ਇਸ ਦੇ ਨਾਲ ਤੁਹਾਡੇ ਵਾਲ ਸਿਲਕੀ ਵੀ ਹੋ ਜਾਂਦੇ ਆ ਅਤੇ ਲੰਬੇ ਹੋਣੇ ਸਟਾਰਟ ਹੋ ਜਾਂਦੇ ਹੈਗੇ ਆ। ਅਤੇ ਤੁਸੀਂ ਇੱਕ ਵਾਰੀ ਇਸ ਰੈਮਡੀ ਨੂੰ ਯੂਜ਼ ਕਰਕੇ ਦੇਖੋ ਅਤੇ ਦੇਖਿਓ ਤੁਹਾਨੂੰ ਕਿੰਨਾ ਵਧੀਆ ਬੈਨੀਫਿਟ ਇਸ ਦਾ ਮਿਲਦਾ ਹੈਗਾ ਹੈ। ਬਹੁਤ ਹੀ ਵਧੀਆ ਦੇਸੀ ਜਿਹਾ ਤਰੀਕਾ ਅਤੇ ਯੂਨੀਕ ਜਿਹਾ ਤਰੀਕਾ ਹੈਗਾ ਇਹ। ਤੁਸੀਂ ਇੱਕ ਵਾਰੀ ਜ਼ਰੂਰ ਯੂਜ਼, ਮੇਰੇ ਕਹਿਣ 'ਤੇ ਇੱਕ ਵਾਰੀ ਜ਼ਰੂਰ ਯੂਜ਼ ਕਰਕੇ ਦੇਖੋ। ਆਪਣੇ ਬੱਚਿਆਂ ਦੇ ਸਿਰ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੈਗੇ ਆ, ਕਿਉਂਕਿ ਇਸ ਦੇ ਵਿੱਚ ਕੋਈ ਵੀ ਕੈਮੀਕਲ ਵਾਲੀ ਜਿਹੜੀ ਚੀਜ਼ ਆ ਉਹ ਨਹੀਂ ਹੈਗੀ। ਤਾਂ ਕਰਕੇ ਇਹ ਦੇਸੀ ਤਰੀਕਾ ਬਿਲਕੁਲ ਘਰ ਦੇ ਰਸੋਈ ਤੋਂ ਹੀ ਸ਼ੁਰੂ ਹੁੰਦਾ ਆ ਅਤੇ ਰਸੋਈ ਦੇ ਵਿੱਚ ਹੀ ਖਤਮ ਹੁੰਦਾ ਇਹ ਨੁਕਤਾ ਆਪਣਾ। ਅਤੇ ਤੁਸੀਂ ਇਹ ਜਿਹੜਾ ਨੁਕਤਾ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ। ਜੇ ਤੁਹਾਡੇ ਵੀ ਸਿਰ 'ਚ ਸਿੱਕਰੀ ਵਗੈਰਾ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਖਾਰਸ਼ ਵਗੈਰਾ ਹੁੰਦੀ ਆ ਅਤੇ ਬਹੁਤ ਜ਼ਿਆਦਾ ਖੁਸ਼ਕੀ ਵਗੈਰਾ ਹੈਗੀ ਆ ਤੁਹਾਡੇ ਸਿਰ ਦੇ ਵਾਲਾਂ ਦੇ ਵਿੱਚ, ਤਾਂ ਤੁਸੀਂ ਇਹ ਜਿਹੜਾ ਤਰੀਕਾ ਆ ਇਸ ਤਰ੍ਹਾਂ ਯੂਨੀਕ ਜਿਹਾ ਵਿਲੀਆਂ ਕੱਢ ਕੱਢ ਕੇ ਤੁਸੀਂ ਆਪਣੇ ਸਿਰ ਦੇ ਵਿੱਚ ਲਗਾਉਣਾ ਹੈਗਾ ਹੈ ਅਤੇ ਅੱਧਾ ਘੰਟਾ ਤੁਸੀਂ ਲਗਾ ਕੇ ਰੱਖਣਾ ਇਸ ਨੂੰ। ਅੱਧਾ ਘੰਟਾ ਲਗਾਉਣ ਤੋਂ ਬਾਅਦ ਵਿੱਚ ਗਰਮ ਪਾਣੀ ਨਾਲ ਨਹੀਂ ਨਹਾਉਣਾ, ਬਿਲਕੁਲ ਕੋਸੇ ਪਾਣੀ ਨਾਲ ਨਹਾਉਣਾ ਹੈਗਾ ਆ। ਅਤੇ ਜਿਸ ਤਰ੍ਹਾਂ ਆਪਣਾ ਮੋਟਰ ਦਾ ਪਾਣੀ ਚੱਲਦਾ ਹੁੰਦਾ, ਮੋਟਰ ਦੇ ਪਾਣੀ ਨਾਲ, ਨਿੱਘੇ ਪਾਣੀ ਨਾਲ ਤੁਸੀਂ ਨਹਾ ਸਕਦੇ ਹੈਗੇ, ਕਿਉਂਕਿ ਜੇ ਗਰਮ ਪਾਣੀ ਨਾਲ ਆਪਾਂ ਨਹਾਈਏ ਤਾਂ ਗਰਮ ਪਾਣੀ ਨਾਲ ਆਪਣੇ ਆਮ ਹੀ ਸਿਆਲਾਂ ਵਿੱਚ ਸਿੱਕਰੀ ਜਿਹੜੀ ਹੈਗੀ ਉਹ ਜ਼ਿਆਦਾ ਪੈਣੀ ਸਟਾਰਟ ਹੋ ਜਾਂਦੀ ਹੈਗੀ ਆ। ਅਤੇ ਤੁਸੀਂ ਪਲੀਜ਼ ਸਿਆਲਾਂ ਦੇ ਵਿੱਚ ਵੀ ਗਰਮ ਪਾਣੀ ਨਾਲ ਨਾ ਨਹਾਇਆ ਕਰੋ। ਅਤੇ ਆਹ ਦੇਖੋ ਜੀ, ਮੈਂ ਆਪਣੇ ਸਾਰੇ ਮੇਰੇ ਵਾਲਾਂ ਦੇ ਵਿੱਚ ਜਿਹੜਾ ਇਹ ਲੱਗ ਗਿਆ ਹੈਗਾ ਆ ਅਤੇ ਆਪਾਂ ਬਿਲਕੁਲ ਵਧੀਆ ਤਰੀਕੇ ਨਾਲ ਸਾਰੇ ਵਾਲਾਂ ਦੇ ਵਿੱਚ ਲਗਵਾ ਲਿਆ ਆ ਇਹ। ਬਿਲਕੁਲ ਚੰਗੀ ਤਰ੍ਹਾਂ ਮਾਲਿਸ਼ ਵੀ ਮੰਮੀ ਨੇ ਕਰ ਦਿੱਤੀ ਹੈਗੀ ਆ। ਅਤੇ ਹੁਣ ਜੀ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਐਂਡ ਤਾਈਂ, ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਐਂਡ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.
ਜੀ ਆਪਾਂ ਇਸ ਤਰ੍ਹਾਂ ਲਗਾ ਲੈਣਾ ਹੈਗਾ ਆਪਣੇ ਸਿਰ ਦੇ ਵਿੱਚ ਦਹੀਂ ਐਂਡ ਤੇਲ। ਤੇ ਤੁਹਾਡੇ ਕਿਤੇ ਵੀ ਖਾਰਸ਼ ਵਗੈਰਾ ਹੁੰਦੀ ਹੋਵੇ, ਜਿਸ ਤਰ੍ਹਾਂ ਹੁਣ ਦੇਖੋ ਮੇਰੇ ਸਿੱਕਰੀ ਵਗੈਰਾ ਕਾਫੀ ਜ਼ਿਆਦਾ ਪੈ ਗਈ ਸੀਗੀ, ਗਰਮ ਪਾਣੀ ਦੇ ਨਾਲ ਮੈਂ ਨਹਾ ਲਿਆ ਸੀਗਾ ਤੇ ਤਾਂ ਕਰਕੇ। ਤੇ ਦੇਖਿਓ ਤੁਹਾਡਾ ਵੀ ਮੀਨਿੰਗ ਬਹੁਤ ਵਧੀਆ ਜਿਹੜਾ ਰਿਜ਼ਲਟ ਆਏ, 2-3 ਦਿਨ ਲਗਾਤਾਰ ਲਾਉਣ ਦੇ ਨਾਲ ਤੁਹਾਡੀ ਜਿਹੜੀ ਸਿੱਕਰੀ ਵਗੈਰਾ ਹੈ ਸਾਰੀ ਜਿਹੜੀ ਹੈਗੀ ਆ ਉਹ ਚੱਕੀ ਜਾਊਗੀ। ਦੇਖੋ ਮੈਂ ਸ਼ੁਰੂ ਤੋਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ, ਮੈਂ ਕੋਈ ਮੈਡੀਸਨ, ਕੋਈ ਸ਼ੈਂਪੂ ਵਗੈਰਾ ਨਹੀਂ ਯੂਜ਼ ਕਰਦੀ ਹੈਗੀ ਅਤੇ ਮੈਂ ਇਹੀ ਦਹੀਂ ਦੇ ਵਿੱਚ ਤੇਲ ਮਿਲਾ ਕੇ ਮਿਕਸ ਕਰਕੇ ਫਿਰ ਇਹੀ ਲਾਉਂਦੀ ਹੁੰਦੀ ਹਾਂ। ਇਹਦੇ ਨਾਲ ਮੇਰੇ ਜਿਹੜੇ ਹੇਅਰ ਆ ਉਹ ਵੀ ਗਰੋਥ ਵੀ ਇਹਨਾਂ ਦੀ ਵਧੀਆ ਹੁੰਦੀ ਆ ਅਤੇ ਉਵੇਂ ਮੇਰੇ ਕਿ ਵਧੀਆ ਬੈਨੀਫਿਟ ਇਹਨਾਂ ਦਾ ਮੈਨੂੰ ਬਹੁਤ ਵਧੀਆ ਬੈਨੀਫਿਟ ਮਿਲਦਾ ਹੈਗਾ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਾਂ ਬੈਠੇ ਸੀਗੇ ਧੁੱਪੇ ਅਤੇ ਧੁੱਪ ਦੇ ਵਿੱਚ ਆਪਾਂ ਇਹ ਜਿਹੜਾ ਹੈਗਾ ਸੀਗਾ ਤਰੀਕਾ ਮੰਮੀ ਕੋਲ ਲਗਵਾਇਆ ਹੈਗਾ, ਯੂਜ਼ ਕੀਤਾ ਹੈਗਾ ਵਾ। ਅਤੇ ਤੁਸੀਂ ਵੀ ਜਿਹਨੂੰ ਜਿਹਨੂੰ ਵੀ ਇਹ ਵਾਲੀ ਪ੍ਰੋਬਲਮ ਹੈਗੀ ਆ ਸਿੱਕਰੀ ਦੀ ਆ ਜਾਂ ਸਿਰ ਦੇ ਵਿੱਚ ਖਾਰਸ਼ ਹੁੰਦੀ ਆ ਜਾਂ ਕਿ ਸਿਰ ਜ਼ਿਆਦਾ ਦੁਖਦਾ ਆ, ਤੇ ਤੁਸੀਂ ਇਹ ਜਿਹੜਾ ਤਰੀਕਾ ਇਹ ਯੂਜ਼ ਕਰ ਸਕਦੇ ਆ। ਅਤੇ ਗਰਮੀਆਂ ਦੇ ਵਿੱਚ ਤਾਂ ਆਪਾਂ ਆਮ ਹੀ ਇਹ ਜਿਹੜਾ ਯੂਜ਼ ਕਰ ਸਕਦੇ ਹੈਗੇ। ਸਰਦੀਆਂ ਵਿੱਚ ਚਲੋ ਆਪਾਂ ਤਾਂ ਨਹੀਂ ਲਗਾਉਂਦੇ ਕਿਉਂਕਿ ਇਹ ਠੰਡਾ ਹੁੰਦਾ ਦਹੀਂ, ਤਾਂ ਆਪਾਂ ਸਿਰ ਦੇ ਵਿੱਚ ਜ਼ਿਆਦਾ ਨਹੀਂ ਲਗਾ ਸਕਦੇ ਹੈਗੇ। ਅਤੇ ਗਰਮੀਆਂ ਦੇ ਵਿੱਚ ਤੁਸੀਂ ਆਮ ਹੀ ਜਿਹੜਾ ਨੁਕਤਾ ਆ ਘਰੇ ਦੇਸੀ ਤਰੀਕੇ ਨਾਲ ਜਿਹੜੇ ਆਪਣੇ ਸਿਰ ਦੀ ਸਿੱਕਰੀ ਆ ਇਹ ਤੁਸੀਂ ਗਾਇਬ ਕਰ ਸਕਦੇ ਹੈਗੇ ਆ, ਠੀਕ ਆ ਜੀ। ਤੇ ਆਪਾਂ ਤੁਹਾਨੂੰ ਨਹਾ ਕੇ, ਜਦੋਂ ਆਪਾਂ ਸਿਰ ਨਹਾ ਲਿਆ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅਤੇ ਆਪਾਂ ਬਿਨਾਂ ਸ਼ੈਂਪੂ ਤੋਂ ਨਹਾਵਾਂਗੇ ਸਿਰ। ਅਤੇ ਦੇਖਿਓ ਕਿੰਨਾ ਵਧੀਆ ਆਪਣੇ ਜਿਹੜੇ ਵਾਲ ਆ ਕਿੰਨੇ ਸੋਹਣੇ ਐ ਸਿਲਕੀ ਅਤੇ ਨਾਲੇ ਘਣੇ ਹੋ ਜਾਣਗੇ ਕਿ ਬਹੁਤ ਇਕੱਲਾ ਇਕੱਲਾ ਵਾਲ ਆਪਣਾ ਜਿਹੜਾ ਹੋ ਜਾਂਦਾ ਹੈਗਾ ਇਹਦੇ ਨਾਲ। ਅਤੇ ਆਪਣੇ ਮੇਰਾ ਵਾਲਾਂ ਦੇ ਵਿੱਚ ਬਿਲਕੁਲ ਜਿਸ ਤਰ੍ਹਾਂ ਚਿਪਚਿਪਾਹਟ ਜਿਹੜੀ ਹੁੰਦੀ ਆ ਉਹ ਵੀ ਨਹੀਂ ਰਹਿੰਦੀ ਹੈਗੀ ਅਤੇ ਆਪਣੇ ਵਾਲ ਵੀ ਜਿਹੜੇ ਨਾ ਉਹ ਵੀ ਅੱਗੇ ਨਾਲੋਂ ਵਧੀਆ ਹੋ ਜਾਂਦੇ ਨੇ, ਸੋਫਟ ਹੋ ਜਾਂਦੇ ਨੇ।
ਤੇ ਬਹੁਤ ਹੀ ਜ਼ਿਆਦਾ ਯੂਨੀਕ ਜਿਹੜਾ ਇਹ ਆਈਡੀਆ ਵਾ, ਇਹ ਮੈਂ ਬਹੁਤ ਦੇਰ ਤੋਂ ਯੂਜ਼ ਕਰਦੀ ਹੁੰਦੀ ਹਾਂ। 7-8 ਸਾਲ ਹੋ ਗਏ ਆ ਤੇ 7-8 ਤੋਂ ਜ਼ਿਆਦਾ ਹੀ ਹੋ ਗਿਆ ਆ, ਕਿਉਂਕਿ ਉਦੋਂ ਮੈਂ ਸਟੱਡੀ ਕਰਦੀ ਹੁੰਦੀ ਸੀ। ਸਟੱਡੀ ਦੇ ਨਾਲ ਉਦੋਂ ਮੈਨੂੰ ਮੇਰੀ ਮੈਡਮ ਨੇ ਦੱਸਿਆ ਸੀਗਾ ਤੇ ਉਦੋਂ ਤੋਂ ਮੈਂ ਯੂਜ਼ ਕਰਦੀ ਹਾਂ ਤੇ ਮੈਨੂੰ ਬਹੁਤ ਵਧੀਆ ਬੈਨੀਫਿਟ ਮਿਲਦੇ ਇਹਦੇ ਨਾਲ।